ਕੈਮਰੇ ਤੋਂ ਪਹਿਲਾਂ ਵੀ ਪਤਾ ਕਰਿਆ ਸੀਗਾ ਵੀ ਜਿਵੇਂ ਆਹ ਦੁਕਾਨਾਂ ਵਾਲੇ ਨੇ ਤੁਹਾਡੇ ਪਿੱਛੇ, ਕਿੰਨੀਆਂ ਸੋਹਣੀਆਂ ਸੋਹਣੀਆਂ ਵੱਡੇ ਵੱਡੇ ਸ਼ੋਰੂਮ ਨੇ, ਇਹਨਾਂ ਤੋਂ ਕਦੇ ਮਦਦ ਮੰਗਣ ਦੀ ਕੋਸ਼ਿਸ਼ ਨਹੀਂ ਕੀਤੀ ਤੁਸੀਂ?
ਨਹੀਂ, ਮੈਂ ਕਿਸੇ ਤੋਂ ਮਦਦ ਨਹੀਂ ਮੰਗਦੀ। ਮੈਂ ਉਸ ਪਰਮਾਤਮਾ ਤੋਂ ਮਦਦ ਮੰਗਦੀ ਹਾਂ ਜਿਹਨੇ ਮੈਨੂੰ ਇਸ ਧਰਤੀ ਤੇ ਭੇਜਿਆ। ਬਿਮਾਰੀ ਸਮਾਰੀਆਂ ਵੀ ਹੁੰਦੀਆਂ, ਸਭ ਕੁਝ ਹੁੰਦਾ, ਗਰੀਬੀ ਅਮੀਰੀ ਵੀ ਆਉਂਦੀ ਹੈ। ਹੌਸਲਾ ਰੱਖੋ, ਜਿਸ ਮਾਲਕ ਨੇ ਤੁਹਾਨੂੰ ਭੇਜਿਆ, ਅੰਦਰ ਹੌਸਲਾ ਹੋਏਗਾ ਤਾਂ ਹੀ ਕੋਈ ਕੰਮ ਕਰਾਂਗੇ।
ਕਦੇ ਮਨ ਦੇ ਵਿੱਚ ਐ ਹੀ ਨਹੀਂ ਆਇਆ ਵੀ ਜਿਵੇਂ ਚੌਂਕਾਂ ਦੇ ਵਿੱਚ ਖੜ ਕੇ ਬੰਦੇ ਅੱਜ ਕੱਲ ਤਾਂ ਬੜੇ ਆਰਾਮ ਨਾਲ ਭੀਖ ਮੰਗਣ ਲੱਗ ਜਾਂਦੇ, ਚੰਗੇ ਭਲੇ ਹੁੰਦੇ ਨੇ, ਭੀਖ ਮੰਗਣ ਲੱਗ ਜਾਂਦੇ ਨੇ ਵਿੱਚ ਮੈਨੂੰ ਚਾਰ ਪੈਸੇ।
ਉਹ ਗਲਤ ਹੈ। ਮੰਗੋ ਤਾਂ ਪਰਮਾਤਮਾ ਤੋਂ ਮੰਗੋ, ਆਪਣੀ ਮਿਹਨਤ ਦੀ ਕਮਾਈ ਮੰਗੋ, ਆਪਣੇ ਹੱਥਾਂ ਨਾਲ ਕਰਕੇ ਖਾਓ, ਉਹ ਕਮਾਈ ਠੀਕ ਹੈ।
ਕਦੇ ਜ਼ਿੰਦਗੀ ਦੇ ਵਿੱਚ ਐਂ ਨਹੀਂ ਹੋਇਆ ਵੀ ਚਲੋ ਹੁਣ ਬਸ ਕਰਦੇ ਆਂ, ਵੀ ਬਹੁਤ ਹੋ ਗਿਆ, ਹੁਣ ਚਲੋ ਆਪਾਂ ਹੁਣ ਘਰੇ ਆਰਾਮ ਨਾਲ ਬੈਠ ਜਾਂਦੇ ਆਂ ਵੀ, ਕਿਉਂਕਿ ਉਮਰ ਬਹੁਤ ਤੁਹਾਡੀ ਹੈ ਤੇ ਜਿਹੜਾ ਤੁਸੀਂ ਕੰਮ ਹਾਰਡ ਵਰਕ ਜਿਹੜਾ ਕਰ ਰਹੇ ਹੋ, ਦਿਨ ਦੇ ਵਿੱਚ ਤੁਸੀਂ 8 ਵਜੇ ਆ ਜਾਂਦੇ ਹੋ ਤੇ ਸ਼ਾਮ ਤੱਕ ਰਹਿੰਦੇ ਹੋ, ਕਾਫੀ ਟਾਈਮ ਹੋ ਗਿਆ, ਹੁਣ ਜਿਵੇਂ 6:30 ਦਾ ਟਾਈਮ ਹੋ ਗਿਆ, ਤੁਸੀਂ ਹੁਣ ਜਾਣ ਹੀ ਵਾਲੇ ਹੋ, ਲੰਬਾ ਸਮਾਂ ਹੋ ਗਿਆ, 5 ਸਾਲ ਖੜਦੇ ਨੂੰ ਹੋ ਗਏ, ਕਦੇ ਜ਼ਿੰਦਗੀ ਦੇ ਵਿੱਚ ਮਨ ਦੇ ਵਿੱਚ ਐਂ ਨਹੀਂ ਆਇਆ ਵੀ ਚੱਲ ਮਨਾ ਹੁਣ ਘਰੇ ਬਹਿੰਦੇ ਆ?
ਪਰ ਜ਼ਿੰਦਗੀ ਬੋਨਸ ਹੈ, ਅਗਲਾ ਦਿਨ ਬੋਨਸ ਹੈ।
ਕੀ ਬਾਤ।
ਮੰਗੋ ਉਸ ਪਰਮਾਤਮਾ ਤੋਂ ਅਗਲੇ ਦਿਨ ਦਾ ਬੋਨਸ। ਅੱਜ ਮਿਹਨਤ ਕਰ ਲਈ ਹੈ, ਕੱਲ ਦਾ ਦਿਨ ਬੋਨਸ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਪ੍ਰੀਤ ਸਿੰਘ ਬੱਲ, ਪੰਜਾਬ ਨਿਊਜ਼ ਦੇਖ ਰਹੇ ਤੁਹਾਡਾ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਕਈ ਵਾਰ ਅਕਸਰ ਜਦ ਜ਼ਿੰਦਗੀ ਦੇ ਵਿੱਚ ਗੁਜ਼ਰਦੇ ਆ, ਕਈ ਐਸਾ ਸਮਾਂ ਆਉਂਦਾ ਹੈ, ਕੋਈ ਐਸੀਆਂ ਰੂਹਾਂ ਮਿਲਦੀਆਂ ਨੇ, ਐਸੇ ਸ਼ਖਸ ਮਿਲ ਜਾਂਦੇ ਨੇ ਜਿਨ੍ਹਾਂ ਨੂੰ ਦੇਖ ਕੇ ਹੌਸਲਾ ਵੱਧ ਜਾਂਦਾ ਹੈ, ਬੜਾ ਕੁਝ ਸਿੱਖਣ ਨੂੰ ਮਿਲਦਾ ਹੈ ਜ਼ਿੰਦਗੀ ਦੇ ਵਿੱਚ। ਇੱਕ ਸ਼ੇਰ ਯਾਦ ਆ ਰਿਹਾ, ਮੈਂ ਸ਼ੇਰ ਜ਼ਰੂਰ ਸੁਣਾਊਂਗਾ ਕਿ लहरों से डरकर नौका पार नहीं होती, कोशिश करने वालों की कभी हार नहीं होती। ਇਹ ਸੱਚੀ ਹੈ ਕਿ ਆਪਾਂ ਜਿੰਨਾ ਜ਼ਿੰਦਗੀ ਦੇ ਵਿੱਚ ਆਪਣੇ ਆਪ ਤੇ ਐਕਸਪੈਰੀਮੈਂਟ ਕਰਾਂਗੇ, ਜ਼ਿੰਦਗੀ ਆਪਾਂ ਨੂੰ ਉਨਾ ਹੀ ਪਰਖਦੀ ਹੈ। ਅਕਸਰ ਨਿਰਾਸ਼ ਹੋ ਕੇ ਜ਼ਿੰਦਗੀ ਤੋਂ ਥੱਕ ਹਾਰ ਕੇ ਬਹਿ ਜਾਂਦੇ ਆ ਕਿ ਹੁਣ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਬਚਿਆ ਅੱਗੇ ਕਰਨ ਨੂੰ, ਪਰ ਕਈ ਲਮਹੇ ਐਸੇ ਆਉਂਦੇ ਨੇ ਕਿ ਐਸੀਆਂ ਰੂਹਾਂ, ਐਸੀਆਂ ਮੈਂ ਕਹਿ ਸਕਦਾ ਵੀ ਰੱਬੀ ਰੂਹਾਂ ਐਸੀਆਂ ਮਿਲ ਜਾਂਦੀਆਂ ਨੇ ਵੀ ਜਿਹੜੀਆਂ ਜ਼ਿੰਦਗੀ ਸਿਖਾਉਣ ਦਾ ਤਰੀਕਾ, ਸਲੀਕਾ ਸਿਖਾ ਜਾਂਦੀਆਂ ਨੇ। ਸੱਤ ਫੇਸ ਦੀ 24/7 ਦੀ ਮਾਰਕੀਟ ਬੜੀ ਮਸ਼ਹੂਰ ਹੈ ਇਹ, ਬੜਾ ਰਾਤ ਨੂੰ ਬੜੀ ਇੱਥੇ ਰੌਣਕ ਰਹਿੰਦੀ ਹੈ ਤੇ ਇਸੇ ਮਾਰਕੀਟ ਦੇ ਵਿੱਚ ਦਿਨ ਵਿੱਚ ਸਵੇਰੇ 8 ਵਜੇ ਤੋਂ ਸ਼ਾਮ ਤੱਕ ਇੱਕ ਬਜ਼ੁਰਗ ਬੀਬੀ ਜੀ ਬਹਿੰਦੇ ਨੇ। ਕਾਫੀ ਵੀਡੀਓ ਵਾਇਰਲ ਹੋਈ ਸੀ ਇਹਨਾਂ ਦੀ ਵੀ। ਤੁਸੀਂ ਪਹਿਲਾਂ ਦੇਖੋ ਕਿ ਫਰੂਟਸ ਵੇਚਦੇ ਨੇ, ਬੜੇ ਵਧੀਆ ਫਰੂਟਸ ਰੱਖੇ ਹੋਏ ਨੇ, ਮੈਂਗੋ ਹੈ, ਵਾਟਰਮੈਲਨ ਹੈ, ਬਨਾਨਾ ਅੱਜ ਖਤਮ ਹੋ ਗਏ, ਸਾਰਾ ਕੁਝ ਮਤਲਬ ਕਿ ਫਰੂਟਸ ਜਿਹੜੇ ਨੇ, ਕਾਫੀ ਵੈਰਾਈਟੀ ਜਿਹੜੀ ਆ ਫਰੂਟਸ ਇਹ ਰੱਖਦੇ ਹੁੰਦੇ ਨੇ। ਪੂਰੀ ਹੱਕ ਸੱਚ ਦੀ ਕਮਾਈ ਖਾਂਦੇ ਨੇ।
ਬੇਬੇ ਨਾਲ ਗੱਲਬਾਤ ਕਰਾਉਂਗਾ, ਕਿਉਂਕਿ ਬੇਬੇ ਦੇ ਅੰਦਰ ਜਿਹੜਾ ਜੋਸ਼ ਹੈ, ਜਜ਼ਬਾ ਜਿਹੜਾ ਆ ਨਾ, ਅਜੇ ਵੀ ਜਿਹੜਾ ਆ ਘੱਟ ਨਹੀਂ। ਬੇਬੇ ਜੀ ਵੈਲ ਐਜੂਕੇਟਿਡ ਨੇ, ਪਰ ਫੇਰ ਵੀ ਕਈ ਵਾਰ ਲਾਈਫ ਦੇ ਵਿੱਚ ਐਸੀਆਂ ਕੰਡੀਸ਼ਨਾਂ, ਐਸੇ ਪਲ ਆ ਜਾਂਦੇ ਨੇ ਕਿ ਬੰਦਾ ਥੱਕ ਜਾਂਦਾ ਹੈ ਕਿ ਸ਼ਾਇਦ ਹੁਣ ਬਸ ਕਰੀਏ, ਜ਼ਿੰਦਗੀ ਤੋਂ ਅੱਕ ਜਾਂਦਾ ਹੈ। ਪਰ ਬੇਬੇ ਇੱਕ ਐਸੀ ਉਦਾਹਰਨ ਹੈ ਕਿ ਮੇਰੇ ਵਰਗੇ ਲੋਕਾਂ ਨੂੰ, ਨਿਕੰਮੇ ਲੋਕਾਂ ਨੂੰ, ਜਿਨ੍ਹਾਂ ਨੂੰ ਕੁਝ ਕਰਨ ਦਾ ਵੱਲ ਨਹੀਂ, ਉਹਨਾਂ ਨੂੰ ਵੀ ਇੱਕ ਚੀਜ਼ ਸਿਖਾ ਜਾਂਦੇ ਨੇ। ਬੇਬੇ ਜੀ, ਕੀ ਨਾਮ ਹੈ ਆਪਣਾ?
ਉਰਮਿਲਾ ਰਾਣੀ।
ਉਰਮਿਲਾ ਰਾਣੀ ਜੀ। ਬੇਬੇ, ਕਿੱਥੋਂ ਤੁਸੀਂ?
ਮੈਂ ਇੱਥੇ ਹੀ ਪੰਜਾਬ ਤੋਂ ਹਾਂ।
ਪੰਜਾਬ ਤੋਂ?
ਹਾਂ, ਮੋਹਾਲੀ ਤੋਂ।
ਮੋਹਾਲੀ ਤੋਂ। ਮੋਹਾਲੀ ਕਿੱਥੋਂ?
ਇਹ 3B2 ਹੈ।
3B2।
Mohali.
ਅੱਛਾ ਬੇਬੇ, ਤੁਹਾਡੀ ਉਮਰ ਕਿੰਨੀ ਹੈ?
65 ਸਾਲ।
65 ਸਾਲ ਦੀ ਤੁਹਾਡੀ ਉਮਰ ਹੈ। ਅੱਛਾ, ਤੇ ਆਪਣੇ ਇਹ ਮੈਂ ਆਪਣੇ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਬੇਬੇ?
ਇਹਨੂੰ ਦੂਰ ਰੱਖੋ।
ਨਹੀਂ, ਆਪਾਂ ਚਲੋ ਦੂਰ ਰਹਿ ਕੇ ਗੱਲ ਕਰਦੇ ਹਾਂ। ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਦੋ ਕੁੜੀਆਂ।
ਦੋ ਕੁੜੀਆਂ ਨੇ?
ਹਾਂ।
ਅੱਛਾ, ਤੇ ਬੇਟਾ ਨਹੀਂ ਕੋਈ?
ਨਹੀਂ।
ਹਸਬੈਂਡ?
ਹਸਬੈਂਡ ਐਕਸਪਾਇਰ ਹੋ ਗਏ।
ਐਕਸਪਾਇਰ ਹੋ ਗਏ?
ਹਾਂ।
ਅੱਛਾ ਬੇਬੇ, ਤੁਸੀਂ ਇੱਥੇ ਫਰੂਟਸ ਦੀ ਰੇਹੜੀ ਲਾਉਂਦੇ ਹੋ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਖੜਦੇ ਨੂੰ?
5 ਸਾਲ।
5 ਸਾਲ ਤੋਂ ਲਗਾਤਾਰ ਤੁਸੀਂ ਇੱਥੇ ਖੜਦੇ ਹੋ। ਫਿਰ ਇੱਥੇ ਇਹਦੇ ਵਿੱਚੋਂ, ਇਹ ਫਰੂਟਸ ਦੀ ਰੇਹੜੀ ਦੇ ਵਿੱਚੋਂ ਕਿੰਨਾ ਕੁ ਵੱਟ ਲੈਂਦੇ ਹੋ, ਕਮਾ ਲੈਂਦੇ ਹੋ?
ਰੋਟੀ ਜੋਗੇ ਪੈਸੇ ਬਣ ਜਾਂਦੇ ਆ, ਕੁਛ ਲੜਕੀਆਂ ਮਦਦ ਕਰ ਦਿੰਦੀਆਂ।
ਪਰਿਵਾਰ ਦੇ ਵਿੱਚ। ਇੱਥੇ ਫਿਰ ਤੁਸੀਂ ਰਹਿੰਦੇ ਹੋ, ਤੁਸੀਂ 3B2 ਦੇ ਵਿੱਚ, 7 ਫੇਜ਼ ਦੇ ਵਿੱਚ, ਫਿਰ ਤੁਸੀਂ ਇਕੱਲੇ ਰਹਿੰਦੇ ਹੋ ਇੱਥੇ? ਇੱਥੇ ਕੋਈ ਨਾਲ ਰਹਿੰਦਾ ਹੈ?
ਸੁਹਾਣੇ ਰਹਿੰਦੇ।
ਸੁਹਾਣੇ?
ਹਾਂ।
ਇਕੱਲੇ ਰਹਿੰਦੇ ਹੋ?
ਹਾਂ, ਇਕੱਲੇ ਰਹਿੰਦੇ।
ਬੇਬੇ ਜੀ, ਪਹਿਲਾਂ ਵੀ ਤੁਹਾਡੇ ਨਾਲ ਮੁਲਾਕਾਤ ਕੀਤੀ ਸੀ ਮੈਂ, ਮੈਨੂੰ ਪਤਾ ਲੱਗਿਆ ਜਿਵੇਂ ਤੁਸੀਂ ਦੱਸਿਆ ਕਿ ਗਿਰ ਗਏ ਸੀਗੇ, ਢਿੱਲੇ ਹੋ ਗਏ ਸੀ, ਕੀ ਗੱਲ ਹੋ ਗਈ ਸੀ?
ਉਹ ਚੱਕਰ ਆ ਗਿਆ ਸੀ, ਗਿਰ ਗਈ ਸੀ।
ਅੱਛਾ।
ਹਾਂ।
ਤੇ ਬੇਬੇ, ਜਿਵੇਂ ਤੁਸੀਂ ਆਹ ਸਾਰਾ ਸਮਾਨ ਹੈ, ਬੜਾ ਤੁਸੀਂ ਸੋਹਣੇ ਸੋਹਣੇ ਫਰੂਟਸ ਰੱਖੇ ਹੋਏ ਨੇ, ਤੁਹਾਡੇ ਕੋਲ ਅੰਬ ਵੀ ਪਏ ਨੇ, ਪਪੀਤਾ ਪਿਆ ਆ, ਵਾਟਰਮੈਲਨ ਹੈ, ਹੋਰ ਵੀ ਬੜੇ ਸੋਹਣੇ ਬਨਾਨਾ ਪਿਆ ਆ। ਇਹ ਫਿਰ ਤੁਸੀਂ ਸਾਰਾ ਜਿਹੜੇ ਫਰੂਟਸ ਨੇ ਲੈ ਕੇ ਕਿੱਥੋਂ ਆਉਂਦੇ ਹੋ?
26 ਦੀ ਮਾਰਕੀਟ ਚੋਂ।
26 ਦੀ ਮਾਰਕੀਟ ਚੋਂ। ਫਿਰ ਰੋਜ਼ ਜਾਂਦੇ ਹੋ ਤੁਸੀਂ ਉੱਥੇ?
ਨਹੀਂ, ਦੂਸਰੇ ਤੀਸਰੇ ਦਿਨ ਜਾਂਦੀ ਹਾਂ।
ਦੂਜੇ ਤੀਜੇ ਦਿਨ। ਫਿਰ ਮਾਤਾ ਜੀ, 26 ਦੀ ਮਾਰਕੀਟ ਇੱਥੋਂ ਦੂਰ ਬਹੁਤ ਹੈ, ਫਿਰ ਆਉਣ ਜਾਣ ਫਿਰ ਤੁਹਾਡੇ ਨਾਲ ਕੋਈ ਜਾਂਦਾ ਕਿ ਤੁਸੀਂ ਇਕੱਲੇ ਹੀ ਜਾਂਦੇ ਹੋ?
ਥ੍ਰੀ ਵੀਲਰ ਵਾਲਾ ਜਾਂਦਾ ਹੈ।
ਅੱਛਾ, ਮਦਦ ਲੈਂਦੇ ਹੋ ਕਿਸੇ ਦੀ?
ਹਾਂ।
ਬੇਬੇ, ਮੈਂ ਜਿਵੇਂ ਤੁਹਾਨੂੰ ਕੈਮਰੇ ਤੋਂ ਪਹਿਲਾਂ ਵੀ ਪਤਾ ਕਰਿਆ ਸੀਗਾ ਵੀ ਜਿਵੇਂ ਆਹ ਦੁਕਾਨਾਂ ਵਾਲੇ ਨੇ ਤੁਹਾਡੇ ਪਿੱਛੇ, ਕਿੰਨੀਆਂ ਸੋਹਣੀਆਂ ਸੋਹਣੀਆਂ ਵੱਡੇ ਵੱਡੇ ਸ਼ੋਰੂਮ ਨੇ, ਇਹਨਾਂ ਤੋਂ ਕਦੇ ਮਦਦ ਮੰਗਣ ਦੀ ਕੋਸ਼ਿਸ਼ ਨਹੀਂ ਕੀਤੀ ਤੁਸੀਂ?
ਨਹੀਂ, ਮੈਂ ਕਿਸੇ ਤੋਂ ਮਦਦ ਨਹੀਂ ਮੰਗਦੀ। ਮੈਂ ਉਸ ਪਰਮਾਤਮਾ ਤੋਂ ਮਦਦ ਮੰਗਦੀ ਹਾਂ ਜਿਹਨੇ ਮੈਨੂੰ ਇਸ ਧਰਤੀ ਤੇ ਭੇਜਿਆ।
ਕਦੇ ਬੇਬੇ, ਪਤਾ ਕੀ, ਮੇਰੇ ਵਰਗੇ ਜਿਹੜੇ ਹੁੰਦੇ ਨੇ ਨਾ ਨੌਜਵਾਨ, ਜਿਵੇਂ ਤੁਹਾਡੀ ਉਮਰ ਕਿੰਨੀ ਹੈ, ਮੇਰੇ ਦਾਦੀਆਂ ਵਰਗੇ ਹੋ ਤੁਸੀਂ, ਤੁਹਾਡੇ ਪੋਤਿਆਂ ਵਰਗਾ ਮੈਂ, ਸਾਡੇ ਵਰਗੇ ਨੌਜਵਾਨ ਨਾ, ਅੱਜ ਕੱਲ੍ਹ ਦੀ ਪੀੜ੍ਹੀ ਦੇ ਵਿੱਚ ਇਹ ਚੀਜ਼ ਆ ਗਈ ਕਿ ਨਾ ਛੇਤੀ ਹਿੰਮਤ ਹਾਰਨ ਲੱਗ ਗਏ। ਬਸ ਇਹ ਸੋਚ ਜਾਂਦੇ ਨੇ ਵੀ ਯਾਰ, ਮੇਰੀ ਜ਼ਿੰਦਗੀ ਦੇ ਵਿੱਚ ਤਾਂ ਹੁਣ ਤੱਕ ਕਰਨ ਨੂੰ ਕੁਝ ਬਚਿਆ ਹੀ ਨਹੀਂ। ਉਹਨਾਂ ਵਾਸਤੇ ਕੀ ਕਹਿਣਾ?
ਕਿਉਂ ਨਹੀਂ ਬਚਾ? ਹੌਸਲਾ ਰੱਖੋ ਅੰਦਰ ਤੇ।
ਬਿਮਾਰੀ ਸ਼ਮਾਰੀਆਂ ਵੀ ਹੁੰਦੀਆਂ, ਸਭ ਕੁਝ ਹੁੰਦਾ, ਗਰੀਬੀ ਅਮੀਰੀ ਵੀ ਆਉਂਦੀ ਹੈ। ਹੌਸਲਾ ਰੱਖੋ, ਜਿਸ ਮਾਲਕ ਨੇ ਤੁਹਾਨੂੰ ਭੇਜਾ, ਅੰਦਰ ਹੌਸਲਾ ਹੋਏਗਾ ਤਾਂ ਹੀ ਕੋਈ ਕੰਮ ਕਰਾਂਗੇ। ਹੈਂ? ਹੁਣ ਮੇਰਾ ਕੋਈ ਕਮਾਉਣ ਵਾਲਾ ਨਹੀਂ, ਮੈਂ ਵੀ ਕੰਮ ਕਰਦੀ ਹਾਂ ਕਿ ਨਹੀਂ? ਉਸ ਮਾਲਕ ਤੋਂ ਇਹ ਦੁਆ ਮੰਗਦੀ ਹਾਂ, ਬਸ ਸਰੀਰ ਠੀਕ ਰੱਖੀਂ, ਇਹਦੇ 'ਚ ਬਸ ਤੰਦਰੁਸਤੀ ਦੇਈਂ।
ਬੇਬੇ, ਇੱਕ ਗੱਲ ਮੈਂ ਜ਼ਰੂਰ ਪੁੱਛੂੰਗਾ, ਜਿਵੇਂ ਤੁਸੀਂ ਇੱਥੇ ਰੇਹੜੀ ਲਗਾਉਂਦੇ ਹੋ, ਹੱਕ ਸੱਚ ਦੀ ਖਾਂਦੇ ਹੋ, ਕਦੇ ਮਨ ਦੇ ਵਿੱਚ ਐਂ ਨਹੀਂ ਆਇਆ ਵੀ ਜਿਵੇਂ ਚੌਂਕਾਂ ਦੇ ਵਿੱਚ ਖੜ ਕੇ ਬੰਦੇ ਅੱਜ ਕੱਲ੍ਹ ਤਾਂ ਬੜੇ ਆਰਾਮ ਨਾਲ ਭੀਖ ਮੰਗਣ ਲੱਗ ਜਾਂਦੇ ਨੇ, ਚੰਗੇ ਭਲੇ ਹੁੰਦੇ ਨੇ, ਭੀਖ ਮੰਗਣ ਲੱਗ ਜਾਂਦੇ ਨੇ ਵਿੱਚ ਮੈਨੂੰ ਚਾਰ ਪੈਸੇ?
ਉਹ ਗਲਤ ਹੈ। ਮੰਗੋ ਤਾਂ ਪਰਮਾਤਮਾ ਤੋਂ ਮੰਗੋ, ਆਪਣੀ ਮਿਹਨਤ ਦੀ ਕਮਾਈ ਮੰਗੋ, ਆਪਣੇ ਹੱਥਾਂ ਨਾਲ ਕਰਕੇ ਖਾਓ, ਉਹ ਕਮਾਈ ਠੀਕ ਹੈ।
ਅੱਛਾ ਬੇਬੇ, ਬਹੁਤ ਉਮਰ ਹੋ ਗਈ ਤੁਹਾਡੀ, ਤੁਹਾਨੂੰ ਤਾਂ ਤਜਰਬਾ ਬਹੁਤ ਹੈ, ਤੁਸੀਂ ਜ਼ਿੰਦਗੀ ਦੇਖਿਆ, ਇੱਕ ਯੁੱਗ ਬਦਲਦਾ ਦੇਖਿਆ। ਸਾਡੇ ਵਰਗੇ ਨੌਜਵਾਨਾਂ ਨੇ ਤਾਂ ਉਹ ਚੀਜ਼ ਦੇਖੀ ਨਹੀਂ ਜਿਹੜੀ ਤੁਸੀਂ ਦੇਖ ਚੁੱਕੇ ਹੋ, ਜਿਹੜੀ ਤੁਸੀਂ ਹੰਢਾ ਚੁੱਕੇ ਹੋ। ਅੱਜ ਕੱਲ੍ਹ ਉਹ ਟਾਈਮ ਜਾਂ ਤੁਹਾਡਾ ਟਾਈਮ ਹੁੰਦਾ, ਜਦ ਤੁਸੀਂ ਮੇਰੇ ਵਰਗੇ ਹੁੰਦੇ ਸੀਗੇ, ਮੇਰੀ ਏਜ ਦੇ ਹੁੰਦੇ ਸੀਗੇ, ਉਹ ਟਾਈਮ ਕੀ ਬੱਚਿਆਂ ਦੇ ਵਿੱਚ ਸਤਿਕਾਰ ਹੁੰਦਾ ਸੀ? ਕਿਉਂਕਿ ਅੱਜ ਕੱਲ੍ਹ ਕਿਤੇ ਨਾ ਕਿਤੇ ਨਾ ਸਤਿਕਾਰ ਖੁੰਝ ਗਿਆ। ਮਾਂ ਪਿਓ ਦਾ, ਆਪਣੇ ਦਾਦੇ ਪੜਦਾਦਿਆਂ ਦਾ ਇੰਨਾ ਸਤਿਕਾਰ ਬਜ਼ੁਰਗਾਂ ਦਾ ਕਰਦੇ ਨਹੀਂ ਨੌਜਵਾਨ। ਕੀ ਗੱਲ ਮੰਨਦੇ ਹੋ ਤੁਸੀਂ ਇਹਦੀ?
ਉਹ ਉਹਨਾਂ ਦੀ ਨਾਦਾਨੀ ਹੈ, ਮੂਰਖਤਾ ਹੈ। ਉਹਨਾਂ 'ਚ ਅੱਛੀ ਭਾਵਨਾ ਨਹੀਂ ਹੈ, ਅੱਛੇ ਵਿਚਾਰ ਨਹੀਂ ਹੈ, ਅੱਛੀ ਸੋਚ ਨਹੀਂ ਹੈ। ਇਸ ਕਰਕੇ ਆਪਣੇ ਆਪ ਨੂੰ ਤੰਦਰੁਸਤ ਰੱਖੋ, ਆਪਣੇ ਆਪ ਦੀ ਸੋਚ ਠੀਕ ਰੱਖੋ, ਮਿਹਨਤ ਦੀ ਕਮਾਈ ਖਾਓ, ਕਿਸੇ ਤੋਂ ਕੋਈ ਹੈਲਪ ਲੈਣ ਦੀ ਕੋਸ਼ਿਸ਼ ਨਾ ਕਰੋ। ਮੰਗੋ ਤਾਂ ਉਸ ਪਰਮਾਤਮਾ ਤੋਂ ਮੰਗੋ ਜਿਹਨੇ ਸਾਨੂੰ ਇਸ ਧਰਤੀ ਤੇ ਭੇਜਿਆ।
ਕਦੇ ਬੇਬੇ, ਕਦੇ ਐਂ ਨਹੀਂ ਹੋਇਆ ਜ਼ਿੰਦਗੀ ਦੇ ਵਿੱਚ, ਇੱਕ ਆਖਰੀ ਸਵਾਲ, ਕਦੇ ਜ਼ਿੰਦਗੀ ਦੇ ਵਿੱਚ ਐਂ ਨਹੀਂ ਹੋਇਆ ਵੀ ਚਲੋ ਹੁਣ ਬਸ ਕਰਦੇ ਆਂ, ਵੀ ਬਹੁਤ ਹੋ ਗਿਆ, ਹੁਣ ਚਲੋ ਆਪਾਂ ਹੁਣ ਘਰੇ ਆਰਾਮ ਨਾਲ ਬੈਠ ਜਾਂਦੇ ਆਂ, ਵੀ ਕਿਉਂਕਿ ਉਮਰ ਬਹੁਤ ਤੁਹਾਡੀ ਹੈ ਤੇ ਜਿਹੜਾ ਤੁਸੀਂ ਕੰਮ ਹਾਰਡ ਵਰਕ ਜਿਹੜਾ ਕਰ ਰਹੇ ਹੋ, ਦਿਨ ਦੇ ਵਿੱਚ ਤੁਸੀਂ 8 ਵਜੇ ਆ ਜਾਂਦੇ ਹੋ ਤੇ ਸ਼ਾਮ ਤੱਕ ਰਹਿੰਦੇ ਹੋ, ਕਾਫੀ ਟਾਈਮ ਹੋ ਗਿਆ, ਹੁਣ ਜਿਵੇਂ 6:30 ਦਾ ਟਾਈਮ ਹੋ ਗਿਆ, ਤੁਸੀਂ ਹੁਣ ਜਾਣ ਹੀ ਵਾਲੇ ਹੋ, ਲੰਬਾ ਸਮਾਂ ਹੋ ਗਿਆ, 5 ਸਾਲ ਖੜ੍ਹਦੇ ਨੂੰ ਹੋ ਗਏ, ਕਦੇ ਜ਼ਿੰਦਗੀ ਦੇ ਵਿੱਚ ਮਨ ਦੇ ਵਿੱਚ ਐਂ ਨਹੀਂ ਆਇਆ ਵੀ ਚੱਲ ਮਨਾ ਹੁਣ ਘਰੇ ਬਹਿੰਦੇ ਆਂ?
ਪਰ ਜ਼ਿੰਦਗੀ ਬੋਨਸ ਹੈ, ਅਗਲਾ ਦਿਨ ਬੋਨਸ ਹੈ।
ਕਿਆ ਬਾਤ।
ਮੰਗੋ ਉਸ ਪਰਮਾਤਮਾ ਤੋਂ ਅਗਲੇ ਦਿਨ ਦਾ ਬੋਨਸ। ਅੱਜ ਮਿਹਨਤ ਕਰ ਲਈ ਹੈ, ਕੱਲ੍ਹ ਦਾ ਦਿਨ ਬੋਨਸ ਹੈ।
ਬੇਬੇ ਨਾਲ ਮਿਲਾਉਣ ਦੀ ਖਾਸ ਗੱਲ ਇਹ ਸੀ ਕਿਉਂਕਿ ਬਜ਼ੁਰਗ ਜਿਹੜੇ ਨੇ, ਇਹ ਥੋੜ੍ਹੇ ਢਿੱਲੇ ਨੇ, ਬੁਖਾਰ ਹੈ ਇਹਨਾਂ ਨੂੰ, ਪਰ ਫੇਰ ਵੀ ਹਿੰਮਤ, ਹੌਸਲਾ ਬਹੁਤ ਵੱਡਾ ਹੈ। ਗੱਲ ਨਹੀਂ ਕਰਦੇ ਸੀਗੇ, ਜਿਵੇਂ ਸ਼ੁਰੂਆਤ ਤੇ ਤੁਸੀਂ ਦੇਖਿਆ ਕਿ ਗੱਲ ਕਰਦੇ ਨਹੀਂ ਸੀਗੇ ਕਿਉਂਕਿ ਢਿੱਲੇ ਸੀਗੇ, ਪਰ ਫੇਰ ਵੀ ਸਪੈਸ਼ਲ ਗੱਲਬਾਤ ਇਸੇ ਕਰਕੇ ਕੀਤੀ ਹੈ ਕਿਉਂਕਿ ਮੇਰੇ ਵਰਗੇ ਕਈ ਨੌਜਵਾਨ ਜਿਹੜੇ ਨੇ ਜ਼ਿੰਦਗੀ ਤੋਂ ਥੱਕ ਹਾਰ ਕੇ ਇਹ ਫੈਸਲਾ ਲੈ ਲੈਂਦੇ ਨੇ ਵੀ ਭਾਈ ਹੁਣ ਮੈਂ ਕੁਝ ਨਹੀਂ ਕਰ ਸਕਦਾ ਜ਼ਿੰਦਗੀ ਦੇ ਵਿੱਚ, ਪਰ ਜ਼ਿੰਦਗੀ ਅਕਸਰ ਬੰਦੇ ਨੂੰ ਪਰਖਦੀ ਰਹਿੰਦੀ ਹੈ। ਬੇਬੇ, ਮੈਂ ਆਖਰੀ ਦੇ ਵਿੱਚ ਆਊਂਗਾ, ਤੁਸੀਂ ਆਪਣਾ, ਤੁਹਾਡੇ ਕੋਲ ਨੰਬਰ ਹੈਗਾ, ਨੰਬਰ ਜ਼ਰੂਰ ਬੋਲ ਦਿਓ ਆਪਣਾ।
8556819882।
9882, ਇੱਕ ਵਾਰ ਦੁਬਾਰਾ ਬੋਲ ਦਿਓ।
8556819882।
ਤੁਸੀਂ ਬੇਬੇ ਜੀ ਦਾ ਨੰਬਰ ਸੁਣ ਲਿਆ। 7 ਫੇਸ 24/7 ਦੀ ਮਾਰਕੀਟ ਹੈ, ਬਿਲਕੁਲ ਸਾਹਮਣੇ ਖੜਦੇ ਨੇ ਬੇਬੇ, ਰੋਜ਼ ਆਉਂਦੀ ਹੈ। ਲਾਕਡਾਊਨ ਦੇ ਵਿੱਚ ਕਿਤੇ ਨਾ ਕਿਤੇ ਬਜ਼ੁਰਗ ਜਿਹੜੇ ਸੀ ਢਿੱਲੇ ਹੋ ਗਏ ਸੀ, ਗਿਰ ਗਏ ਸੀਗੇ, ਸੱਟ ਲੱਗ ਗਈ ਸੀ, ਪਰ ਉਸ ਤੋਂ ਬਾਵਜੂਦ ਹੌਸਲਾ ਨਹੀਂ ਢਹਿੰਦਾ। ਬੇਬੇ, ਮੈਂ ਚਾਹੁੰਦਾ ਤੁਸੀਂ ਮੈਨੂੰ ਇੱਕ ਵਾਰ ਆਸ਼ੀਰਵਾਦ ਦੇ ਦਿਓ। ਕਈ ਵਾਰ ਮੇਰੇ ਮਨ ਦੇ ਵਿੱਚ ਵੀ ਆਇਆ ਇਦਾਂ ਹੁੰਦਾ ਵੀ ਚੱਲ ਬਈ ਹੁਣ ਮਨਾ ਅੱਕ ਗਏ ਦੁਨੀਆ ਤੋਂ।
ਬਸ, ਬਸ, ਤੁਸੀਂ ਹੌਸਲਾ ਨਾ ਢਾਓ, ਮਿਹਨਤ ਕਰੋ, ਬਸ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਬੇਬੇ ਜੀ ਤੇ ਜਿਨ੍ਹਾਂ ਨਾਲ ਗੱਲਬਾਤ ਕਰਨ ਦਾ
ਰਹਿੰਦੀ ਖੂੰਹਦੀ ਉਮਰ ਵੀ ਤੁਹਾਨੂੰ ਲੱਗ ਜੇ।
ਵਾਹਿਗੁਰੂ।
ਮੇਰੇ ਵਿਚਾਰ ਵੀ ਤੁਹਾਡੇ ਅੰਦਰ ਵੜ ਜਾਣ।
ਕਿਆ ਬਾਤ! ਐਡੀ ਗੱਲ ਤੁਸੀਂ ਕਹਿਤੀ, ਪਰ ਮੈਂ ਇੰਨੇ ਜੋਗਾ ਹੈ ਨਹੀਂ, ਪਰ ਮੈਂ ਚਾਹੁੰਦਾ ਮੇਰੀ ਉਮਰ ਤੁਹਾਨੂੰ ਲੱਗ ਜੇ ਵੀ ਜਿਸ ਹਾਰਡ ਵਰਕ ਨਾਲ, ਜਿਸ ਮਿਹਨਤ ਨਾਲ ਤੁਸੀਂ ਕੰਮ ਕਰਦੇ ਹੋ। ਜਿੰਨੇ ਲੋਕ ਵੀ ਦੇਖ ਰਹੇ ਨੇ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਜ਼ੁਰਗਾਂ ਦਾ ਹੌਸਲਾ ਵੇਖੋ, ਉਮਰ 65 ਸਾਲ, ਪਰਿਵਾਰ ਦੇ ਵਿੱਚ ਕੋਈ ਨਹੀਂ, ਇਕੱਲੇ ਨੇ। ਦੋ ਬੇਟੀਆਂ ਸੀ, ਵਿਆਹੀਆਂ ਗਈਆਂ। ਪਰਿਵਾਰ ਦੇ ਵਿੱਚ ਜਿਹੜੇ ਇਹਨਾਂ ਦੇ ਹਸਬੈਂਡ ਸੀਗੇ, ਉਹਨਾਂ ਦੀ ਡੈਥ ਹੋ ਗਈ ਸੀ। ਰੇਹੜੀ ਲਗਾ ਕੇ ਖੜਦੇ ਨੇ, ਆਪਣੇ ਹੱਕ ਸੱਚ ਦੀ ਕਮਾਈ ਖਾਂਦੇ ਨੇ। ਜੇ ਪੁੱਛਿਆ ਕਿ ਤੁਸੀਂ ਵੀ ਆਮ ਲੋਕਾਂ ਵਾਂਗ ਭੀਖ ਮੰਗ ਕੇ ਖਾ ਸਕਦੇ ਸੀ, ਪਰ ਇਹਨਾਂ ਨੇ ਕਿਹਾ ਕਿ ਉਹ ਅਸੀਂ ਨਹੀਂ ਕਰ ਸਕਦੇ, ਮੈਂ ਆਪਣੇ ਹੱਕ ਸੱਚ ਦੀ ਕਮਾਈ ਖਾਊਂਗੀ, ਜਿੰਨਾ ਵੇਚੂੰਗੀ ਓਨਾ ਹੀ ਖਾਊਂਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡੇ ਨੰਬਰ ਦੇ, ਤੁਹਾਡੀ ਟੀਵੀ ਸਕਰੀਨਸ ਉੱਤੇ ਜਿਹੜਾ ਆ, ਸਕਰੀਨਸ ਉੱਤੇ ਜਿਹੜਾ ਆ, ਬੇਬੇ ਜੀ ਉਹਨਾਂ ਦਾ ਨੰਬਰ ਚੱਲ ਰਿਹਾ ਹੋਊਗਾ। ਜੇ ਜਿੰਨੀ ਹੈਲਪ ਕਰ ਸਕਦੇ ਹੋ, ਜੇ ਮੇਰੀ ਵੀਡੀਓਜ਼ ਦੂਰ ਦੂਰ ਤੱਕ ਜਿਹੜੀ ਆ। ਅੱਛਾ।
ਵੇਰਕਾ ਕੀ ਮੁਲਾਜ਼ਮ ਰਹੀ ਹਾਂ, ਮੈਨੂੰ 823 ਰੁਪਏ ਜਿਹੜਾ ਪੈਨਸ਼ਨ ਮਿਲਦੀ ਹੈ, ਮੈਂ ਉਹਦੇ ਵਿੱਚ ਵੀ ਗੁਜ਼ਾਰਾ ਕਰਦੀ ਹਾਂ, ਨਾਲ ਮਿਹਨਤ ਕਰਦੀ ਹਾਂ। ਮੈਂ ਕਦੇ ਕਿਸੇ ਤੋਂ ਹੈਲਪ ਨਹੀਂ ਮੰਗੀ। ਮੈਂ ਉੱਪਰ ਹੱਥ ਕਰਕੇ ਮਹਾਰਾਜ ਨੂੰ ਕਹਿੰਦੀ ਹਾਂ, ਗੁਰੂ ਮਹਾਰਾਜ ਨੂੰ, ਕਿ ਅੱਜ ਦਾ ਦਿਨ ਬੋਨਸ ਦਾ ਹੈ, ਮੈਨੂੰ ਹੈਲਪ ਕਰੀਂ, ਬਸ।
ਕਿਆ ਹੌਸਲਾ ਤੁਸੀਂ ਦੇਖੋ ਵੀ ਕਿੱਡਾ ਵੱਡਾ ਬਜ਼ੁਰਗਾਂ ਦਾ। ਗੱਲ ਇਸੇ ਕਰਕੇ ਟੁੱਟ ਗਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਬੇਬੇ ਦਾ ਸੁਨੇਹਾ ਪਹੁੰਚੇ। ਬੇਬੇ ਨੂੰ ਵੱਧ ਤੋਂ ਵੱਧ ਜਿੰਨੀ ਤੁਸੀਂ ਹੈਲਪ ਕਰ ਸਕਦੇ ਹੋ, ਜ਼ਰੂਰ ਕਰੋ। ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਇਹੋ ਜਿਹੀ ਸ਼ਖਸੀਅਤਾਂ ਨਾਲ, ਰੱਬੀ ਰੂਹਾਂ ਨਾਲ ਤੁਹਾਨੂੰ ਸਮੇਂ-ਸਮੇਂ ਸਿਰ ਮਿਲਾਉਂਦੇ ਰਹਾਂਗੇ। ਤਦ ਤੱਕ ਲਈ ਮੈਨੂੰ, ਯਾਨੀ ਕਿ ਗੁਰਪ੍ਰੀਤ ਸਿੰਘ ਬੱਲ ਨੂੰ ਦਿਓ ਇਜਾਜ਼ਤ ਤੇ ਵੇਖਦੇ ਰਹੋ ਪੰਜਾਬ ਨਿਊਜ਼।